ਸਤਿ ਸ੍ਰੀ ਅਕਾਲ ਬਾਈ ਸਾਰੇ ਭਾਈਆਂ ਨੂੰ, ਗੁੱਡ ਮਾਰਨਿੰਗ। ਅੱਜ ਆਪਣਾ ਵੇਲੜਾ ਦਾ ਦੂਜਾ ਦਿਨ ਹੋ ਗਿਆ ਸ਼ੁਰੂ, ਦੇਖਦੇ ਅੱਜ ਕੀ ਬਣਦਾ।
ਪਹਿਲਾਂ ਅਸੀਂ ਕਿਹਾ ਸੀਗਾ ਵੀ ਜਿਹੜਾ ਸਾਨੂੰ ਇੰਸਟਾ ਤੇ YouTube ਤੇ ਕਰੂਗਾ ਫੋਲੋ, ਉਹਨੂੰ ਅਸੀਂ ਪਾਵਾਂਗੇ ਜੀਬੀ। ਸੱਤ ਜਣਿਆਂ ਨੇ ਸਾਨੂੰ ਕੀਤਾ ਫੋਲੋ ਤੇ ਸੱਤਾਂ ਨੂੰ ਪਾਈ ਅਸੀਂ ਜੀਬੀ। YouTube ਦਾ ਲਿੰਕ ਬਾਇਓ ਵਿੱਚ ਦਿੱਤਾ ਹੋਇਆ ਗਾ। ਤੁਸੀਂ ਵੀ ਜਿੱਤ ਸਕਦੇ ਹੋ ਤੇ ਇੱਕ ਜੀਬੀ ਪਾ ਸਕਦੇ ਹੋ ਫ੍ਰੀ। ਚਲੋ ਵਧਦੇ ਹਾਂ ਅੱਜ ਦੇ ਵਿਹਲੇ ਦਿਨ ਵੱਲ।
ਸੋਨੀ ਬਾਈ ਨੇ ਜਾਣਾ ਵਿਆਹ, ਉਹਦਾ ਸਿਖਾ ਰਹੇ ਆ ਅਸੀਂ ਕੱਛਾ।
ਬਾਈ ਨੇ ਦੇਖੀ ਨਹੀਂ ਤਰੀਕ, 10 ਤਰੀਕ ਨੂੰ ਵਿਆਹ ਜਾਣਾ ਸੀ, ਅੱਜ ਹੋ ਗਈ 11। ਧੋਤੇ ਮੂੰਹ ਬਾਈ ਦੇ ਵੱਜੀ ਚਪੇੜ, ਹੁਣ ਕਰਦਾ ਕੋਸਾ ਜਿਹਾ ਮੂੰਹ।
ਬੈਠੇ ਸੀ ਗੇਟ ਅੱਗੇ, ਕੀ ਸੋਚਿਆ ਅਸੀਂ ਨੇ? ਸੋਚਿਆ ਵੀ ਅਸੀਂ ਫਲਿੱਪਕਾਰਟ ਤੋਂ ਐਨਕਾਂ ਮੰਗਾ ਲਈਏ। ਐਨਕਾਂ ਥੋੜ੍ਹੀਆਂ ਜਿਹੀਆਂ ਵੱਡੀਆਂ ਨੇ, ਕੋਈ ਗੱਲ ਨਹੀਂ।
ਬਹੁਤ ਖਤਰਨਾਕ ਚੀਜ਼ ਦਿਖਾਉਣਾ ਤੁਹਾਨੂੰ, ਬਹੁਤ ਖਤਰਨਾਕ ਚੀਜ਼ ਦਿਖਾਉਣਾ।
ਅੱਜ ਆਪਣਾ ਸੇਵਕ ਆਪਣੇ ਨਾਲ ਆਇਆ ਫੋਟੋ ਕਰਾਉਣ, ਬਾਈ ਆਪਣਾ ਬਹੁਤ ਵੱਡਾ ਫੈਨ ਆ। ਸਾਨੂੰ ਮਿਲ ਗਿਆ ਆਈਸਕ੍ਰੀਮ ਵਾਲੀ ਵੀਡੀਓ ਦਾ ਇੱਕ ਫਿਲਟਰ, ਅਸੀਂ ਨੇ ਉਹ 'ਚ ਵੀ ਬਣਾ ਲਈ ਇੱਕ ਵੀਡੀਓ।
ਫੇਰ ਸਾਡੇ ਪਿੰਡ ਵਾਲੇ
ਸੁਣਿਓ ਬਾਈ, ਹਾਂ ਹਾਂ, ਬੋਲੀਂ।
भैया ने जब गाड़ी ली ना, उनको बताया गया था। हाँ। कि पापा ने कहा शर्ट ऐसे जैसे शर्ट चेंज करते ना, वैसे हम लिपस्टिक।
ਕੀ ਪੂਰੀ ਜਾਂਦਾ। ਅਸੀਂ ਲਾ ਲਿਆ ਅੱਜ ਪਹਿਲੇ ਦਿਨ ਪੱਖਾ, ਕਿਉਂਕਿ ਹੋਣ ਲੱਗ ਗਈ ਹੁਣ ਗਰਮੀ।
ਅੱਜ ਦਾ ਬਲੌਗ ਬਸ ਇੰਨਾ ਕੁ, ਧੰਨਵਾਦ, ਸੌਂ ਜਾਓ ਸਾਰੇ।